ਕਾਲਜ ਇਹਨਾਂ ਨੂੰ ਗਾਲਾਂ ਕੱਢ ਰਿਹਾ ਹੈ, ਕਾਲਜ ਇਹਨਾਂ ਨੂੰ ਇਹ ਕਹਿ ਰਿਹਾ ਹੈ।
ਕਾਰਨ ਕੀ ਹੈ, ਮਸਲਾ ਕੀ ਹੈ?
ਕਾਰਨ ਇਹ ਹੈ ਸਿਰਫ ਇਹ ਉੱਥੇ ਜਿਹੜੀ ਫੈਕਲਟੀ ਹੈ ਨਾ, ਉਹ ਇਹਨਾਂ ਨੂੰ ਨਾ ਤਾਂ ਪਾਣੀ ਦੇ ਰਹੀ ਹੈ, ਨਾ ਤਾਂ ਇਲੈਕਟ੍ਰਿਸਿਟੀ ਦੇ ਰਹੀ ਹੈ। ਇਹਨਾਂ ਦੇ ਨਾਲ ਤੁਸੀਂ ਡੰਗਰਾਂ ਵਾਲਾ ਹਿਸਾਬ ਕਰ ਰਿਹਾ ਹੈ। ਇਹ ਮੈਂ ਸ਼ਬਦ ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਡੰਗਰਾਂ ਤੋਂ ਵੀ ਮਾੜਾ ਹਾਲ ਕਰ ਰਿਹਾ। ਆ ਮੇਰੇ ਪਿੱਛੇ ਭੈਣਾਂ ਖੜੀਆਂ ਨੇ, ਇਹਨਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ। ਸਵਰਨ ਸਲਾਰੀਆ ਨਾਮ ਹੈ ਉਹਦਾ। ਪੈਸੇ ਪੂਰੇ ਦੇਣ, ਸਾਰਾ ਕੁਝ ਪੂਰੇ ਕਰਨ, ਬਾਅਦ ਚ ਫਿਰ ਛਿੱਤਰ ਵੀ ਇਹੀ ਖਾਣ। ਇਹ ਸਾਡਾ ਭਵਿੱਖ ਆ।
ਇਹ ਬੱਚੇ ਬੇਵਕੂਫ ਨੇ? ਔਰ ਜੇ ਅਸੀਂ ਨਾਲ ਆ ਰਹੇ ਹਾਂ, ਜੇ ਕੋਈ ਗੱਲ ਕੋਈ ਸੁਣ ਨਹੀਂ ਰਿਹਾ, 2 ਦਿਨ ਤੱਕ ਇਕੱਲੇ ਧਰਨਾ ਲਾ ਕੇ ਬੈਠੇ ਰਹੇ, ਅੱਜ ਹਾਰ ਕੇ ਅਸੀਂ ਇਹਨਾਂ ਦੇ ਨਾਲ ਆਏ ਆ, ਤੇ ਫਿਰ ਕਿਸੇ ਨਾ ਕਿਸੇ ਨੇ ਸਾਥ ਤਾਂ ਦੇਣਾ ਹੀ ਹੈ। ਸਾਡੇ ਕੋਲ ਪ੍ਰੂਫ ਹੈ। ਔਰ ਇਹਨਾਂ ਦੀ ਇੱਕ ਮੈਡਮ ਹੈ ਸੁਨੈਨਾ ਜੀ, ਜਿਹੜੀ ਕਿ ਖੁਦ ਔਰਤ ਹੋ ਕੇ, ਮੇਰੇ ਕੋਲ ਆਡੀਓ ਹੈ, ਖੁਦ ਔਰਤ ਹੋ ਕੇ ਕੁੜੀਆਂ ਨੂੰ ਗੰਦੀਆਂ ਗਾਲਾਂ ਕੱਢ ਰਹੀ ਹੈ, ਜਿਹੜੇ ਕਿ ਬੰਦੇ ਵੀ ਨਹੀਂ ਕੱਢਦੇ ਗੰਦੀਆਂ ਗਾਲਾਂ।
ਜਦ ਐਨਐਮਸੀ ਇਨਸਪੈਕਸ਼ਨ ਕਰਨ ਆਂਦੀ ਹੈ, 500 ਰੁਪਏ ਦੇ ਵਿੱਚ ਇਹ ਝੂਠੇ ਡਾਕਟਰ, ਝੂਠੇ ਪੇਸ਼ੈਂਟ ਲੈ ਕੇ ਆਂਦੇ ਹੈ। ਜਦ ਆਪਾਂ ਰਿਪੋਰਟ ਕੀਤਾ, ਸਾਨੂੰ ਡਰਾਇਆ ਤੇ ਧਮਕਾਇਆ ਗਿਆ ਕਿ ਤੁਹਾਨੂੰ ਫੇਲ ਕਰਾਂਗੇ, ਤੁਹਾਡੀ ਸਪਲੀਆਂ ਲਾਵਾਂਗੇ, ਤੁਹਾਨੂੰ ਡਿਟੇਨ ਕਰਾਂਗੇ। ਸਾਡੇ ਕਮਰੇ 'ਚ ਬੱਤੀ ਨਹੀਂ ਆ ਰਹੀ, ਆਪਾਂ ਉਹ ਪ੍ਰੋਟੈਸਟ ਕਰਨ ਵਾਸਤੇ ਖਲੋਤੇ, ਸਾਡਾ ਚੇਅਰਮੈਨ ਸਾਡੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦਾ ਹੈ।
उनकी ईगो क्लैश हो रही है कि ऐसे कैसे हमारे अगेंस्ट जाएंगे, हमारे कॉलेज में ही पढ़ेंगे, यही सब है सर। और साथ में हमारे कॉलेज में कोई ओपीडी नहीं है, कोई पेशेंट नहीं है, हम क्या प्रैक्टिस करेंगे?
ਸਤਿ ਸ਼੍ਰੀ ਅਕਾਲ। ਵੱਡੇ ਤੌਰ ਤੇ ਦੇਖਿਆ ਜਾਵੇ ਤਾਂ ਪ੍ਰੋਟੈਸਟ ਜਿਵੇਂ ਹੁੰਦੇ ਅਸੀਂ ਦੇਖਦੇ ਹਾਂ ਤਾਂ ਨੌਜਵਾਨ ਜਿਹੜੇ ਇਹ ਖੜੇ ਨੇਗੇ, ਮੁੰਡੇ ਕੁੜੀਆਂ, ਇਹਦੇ ਵਿੱਚ ਇਹ ਸਾਰੇ ਜੇ ਕਿਹਾ ਜਾਵੇ ਤਾਂ MBBS ਦੇ ਉਹ ਸਟੂਡੈਂਟਸ ਨੇ ਜਿਹੜੇ ਆਪਦੇ ਇੰਸਟੀਚਿਊਟ ਦੀ ਜਿਸ ਤਰ੍ਹਾਂ ਦਾ ਰਵੱਈਆ ਉਹ ਤੋਂ ਜ਼ਿਆਦਾ ਪਰੇਸ਼ਾਨ ਨਜ਼ਰ ਪੈਂਦੇ ਨੇ, ਜਿਹਦੇ ਵਿੱਚ ਇਹਨਾਂ ਦਾ ਵੱਡੇ ਤੌਰ ਤੇ ਇਲਜ਼ਾਮ ਇਹ ਆ ਕਿ ਆਖਰ ਸਾਡੇ ਨਾ ਤਾਂ ਇੰਸਟੀਚਿਊਟ ਸੁਣਵਾਈ ਕਰ ਰਿਹਾ ਹੈ, ਲਗਾਤਾਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਉਸ ਚੀਜ਼ ਨੂੰ ਲੈ ਕੇ ਕੋਈ ਹੱਲ ਨਿਕਲਦਾ ਨਹੀਂ ਦਿਖ ਰਿਹਾ। ਈਸ਼ਰ, ਇਹ ਬੇਸਿਕਲੀ ਮਸਲਾ ਹੈ ਕਿਸ ਚੀਜ਼ ਨੂੰ ਲੈ ਕੇ ਹੈ ਵੀ ਜਿਹੜਾ ਪ੍ਰੋਟੈਸਟ ਤੁਸੀਂ ਲੋਕ ਕਰ ਰਹੇ ਹੋ ਤੇ ਨਾਲ ਕੀ ਹਜੇ ਤੱਕ ਕਾਲਜ ਦੇ ਨਾਲ ਕੋਈ ਗੱਲਬਾਤ ਨਹੀਂ ਹੋ ਪਾਈ, ਇੰਸਟੀਚਿਊਟ ਦੇ ਨਾਲ ਗੱਲ ਉਹ ਨਹੀਂ ਹੋ ਪਾਈ?
ਭਾਜੀ, ਤੁਸੀਂ ਦੇਖੋ ਕਿੰਨੀ ਬਦਕਿਸਮਤੀ ਆ, ਇਹ MBBS ਦੇ ਬੱਚੇ ਨੇ। ਆ ਜਿਹੜਾ ਕੋਟ ਹੈ, ਇਹ ਡਾਕਟਰ ਦਾ ਕੋਟ ਆ। ਤੁਸੀਂ ਕਾਲਜ ਇਹਨਾਂ ਨੂੰ ਗਾਲਾਂ ਕੱਢ ਰਿਹਾ, ਕਾਲਜ ਇਹਨਾਂ ਨੂੰ ਇਹ ਕਹਿ ਰਿਹਾ।
ਕਾਰਨ ਕੀ ਹੈ, ਮਸਲਾ ਕੀ ਹੈ?
ਕਾਰਨ ਇਹ ਹੈ ਸਿਰਫ ਇਹ ਉੱਥੇ ਜਿਹੜੀ ਫੈਕਲਟੀ ਹੈ ਨਾ, ਉਹ ਇਹਨਾਂ ਨੂੰ ਨਾ ਤਾਂ ਪਾਣੀ ਦੇ ਰਹੀ ਹੈ, ਨਾ ਤਾਂ ਇਲੈਕਟ੍ਰਿਸਿਟੀ ਦੇ ਰਹੀ ਹੈ, ਨਾ ਇਹਨਾਂ ਨੂੰ ਚੰਗੀ ਉਹ ਸਹੂਲਤ ਦੇ ਰਹੀ ਹੈ ਕਿ ਜਿਹਦੇ ਵਿੱਚ ਉਹ ਪੜ੍ਹ ਸਕਣ। ਤਾਂ ਕਰਕੇ ਅੱਜ ਇਹ ਸਾਰੇ 2 ਦਿਨ ਪਹਿਲਾਂ ਇਹ DMRE ਦੇ ਦਫ਼ਤਰ ਦੇ ਬਾਹਰ ਬੈਠੇ ਰਹੇ। ਅੱਜ ਮੈਂ ਇਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਇਹ ਮੇਰੇ ਤੋਂ ਨਹੀਂ ਦੇਖਿਆ ਜਾਂਦਾ, ਮੀਂਹ ਪੈ ਰਿਹਾ ਹੈ, ਤੁਸੀਂ ਚਲੋ ਸਾਡੇ ਨਾਲ। ਕਾਰਨ ਇਹ ਹੈ ਕਿ ਆਹ ਜਿਹੜਾ ਕਾਲਜ ਹੈ, TheWhiteMedicalCollege Pathankot, ਇਹ ਇਹਨਾਂ ਦੇ ਨਾਲ ਫੀਸ ਪੂਰੀ ਲੈ ਰਿਹਾ, ਇਹਨਾਂ ਦੇ ਨਾਲ ਤੁਸੀਂ ਡੰਗਰਾਂ ਵਾਲਾ ਹਿਸਾਬ ਕਰ ਰਿਹਾ ਹੈ। ਇਹ ਮੈਂ ਸ਼ਬਦ ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਡੰਗਰਾਂ ਤੋਂ ਵੀ ਮਾੜਾ ਹਾਲ ਕਰ ਰਿਹਾ। ਜੇ ਤੁਸੀਂ ਵੀਡੀਓ, ਸੱਪ ਮਿਲਦੇ ਨੇ ਕਾਲਜ ਦੇ ਬਾਥਰੂਮਾਂ ਦੇ ਵਿੱਚ। ਆ ਮੇਰੇ ਪਿੱਛੇ ਭੈਣਾਂ ਖੜੀਆਂ ਨੇ, ਇਹਨਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ। ਸਵਰਨ ਸਲਾਰੀਆ ਨਾਮ ਹੈ ਉਹਦਾ। ਮੈਂ ਉਹਨੂੰ 4-5 ਵਾਰੀ ਕਿਹਾ, ਮੈਂ ਕਿਹਾ ਯਾਰ, ਤੁਸੀਂ ਜਿਹੜੇ ਬੱਚੇ ਨੇ ਇਹ ਟਰਾਂਸਫਰ ਹੋਣਾ ਚਾਹੁੰਦੇ ਹੋ ਲੈਣ ਦਿਓ, ਹਨਾ, 1.5-2 ਸਾਲ ਇਹਨਾਂ ਦੇ ਰਹਿ ਗਏ ਡਾਕਟਰ ਬਣਨਾ। ਉਹ ਆਪਣੀ ਈਗੋ ਕਲੈਸ਼ ਇੰਨਾ ਜ਼ਿਆਦਾ ਲੈ ਗਿਆ, ਉਹ ਕਹਿੰਦਾ ਮੈਂ ਤਾਂ ਇਹਨਾਂ ਨੂੰ ਮਜ਼ਾ ਚਖਾਊਂਗਾ।
ਹੈ ਕਿੰਨੇ ਕਿੰਨੇ ਟੋਟਲ ਕਿੰਨੇ?
ਸਰ, ਇਹ ਟੋਟਲ 250 ਤੋਂ 300 ਬੱਚਾ MBBS ਦਾ, 258। ਅੱਛਾ, ਇੱਕ ਹੋਰ ਗੱਲ ਦੇਖੋ ਬਾਈ ਜੀ, ਇਹਨਾਂ ਦੇ ਪੇਰੈਂਟਸ ਵੀ ਨਾਲ ਨੇ।
ਪੈਸੇ ਪੂਰੇ ਦੇਣ, ਸਾਰਾ ਕੁਝ ਪੂਰੇ ਕਰਨ, ਬਾਅਦ ਚ ਫਿਰ ਛਿੱਤਰ ਵੀ ਇਹੀ ਖਾਣ। ਇਹ ਸਾਡਾ ਭਵਿੱਖ ਆ। ਤੇ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਟੀਚਰ ਉੱਥੇ ਹੈ ਨਹੀਂਗੇ, OPD ਹੈ ਨਹੀਂਗੀ। ਸਭ ਤੋਂ ਨਵੀਂ ਗੱਲ, ਇਹ ਹੋ ਕਿਉਂ ਰਿਹਾ, ਉਹ ਇੰਨਾ ਜ਼ਿਆਦਾ ਚੰਬਲ ਕਿਉਂ ਰਿਹਾ? ਉਹ ਚੰਬਲ ਇਸ ਲਈ ਤੇ ਆ ਕਿਉਂਕਿ ਪੋਲੀਟੀਕਲ ਬੈਕ ਹੋ ਰਹੀ ਹੈ ਉਹਦੇ ਪਿੱਛੇ ਬਹੁਤ ਤਗੜੀ, ਤਾਂ ਕਰਕੇ ਇਹਨਾਂ ਦੀ ਸ਼ਕਲਾਂ ਦੇਖੋ ਬਾਈ, ਇਹ ਸਾਡਾ ਭਵਿੱਖ ਨੇ।
ਪਰ ਇਹਦੇ ਚ ਦੇਖਿਆ ਜਾਵੇ ਜੀ, ਜਿਵੇਂ ਇਹ ਮਸਲਾ ਲੈ ਕੇ ਪਹੁੰਚੇ ਨੇ ਸਟੂਡੈਂਟ, ਪਰ ਇਹਦੇ 'ਚ ਹੁਣ ਤੱਕ ਕਿਸੇ ਨਾਲ ਵੀ ਕੋਈ ਮੀਟਿੰਗ ਨਹੀਂ ਹੋ ਪਾਈ, ਕਿਉਂਕਿ MBBS ਦਾ ਸਟੂਡੈਂਟ ਕੋਈ ਆਮ ਬੱਚਾ ਤਾਂ ਹੁੰਦਾ ਨਹੀਂ ਹੈਗਾ। ਜੇ ਕਹੀਏ ਕਿ ਪਹਿਲਾਂ ਤਾਂ ਸਿਲੈਕਟਡ ਬੜੇ ਬੱਚੇ ਹੁੰਦੇ ਨੇ, ਫਿਰ ਉਦੋਂ ਬਾਅਦ ਚ ਪਹੁੰਚਦੇ ਨੇ ਉੱਥੇ ਤੱਕ।
ਮੈਂ ਉਹੀ ਦੱਸ ਰਹੀ ਹਾਂ ਕਿ ਦੇਖੋ, ਇਹ ਬੱਚੇ ਕੰਧਾਂ ਟੱਪ ਟੱਪ ਕੇ ਜਿਹੜੇ ਹੈਗੇ ਨੇ, ਅੱਜ ਕਾਲਜ ਤੋਂ ਬਾਹਰ ਹੋ ਕੇ ਪਠਾਨਕੋਟ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀਗਾ। ਉਹਦੇ ਵਿੱਚ ਇਹਨਾਂ ਨੇ ਮੈਨੂੰ, ਡਿਸਟ੍ਰਿਕਟ ਪਠਾਨਕੋਟ ਤੋਂ ਮੈਂ ਬਿਲੋਂਗ ਕਰਦੀ ਹਾਂ, ਐਜ਼ ਅ ਪੰਜਾਬ ਸਪੋਕਸਪਰਸਨ ਮੈਂ ਉਹਨਾਂ ਦਾ ਸਾਥ ਦਿੱਤਾ। ਰਾਤ ਦੇ 11 ਵਜੇ ਤੱਕ ਅਸੀਂ ਬੱਚਿਆਂ ਦੇ ਨਾਲ ਰਹੇ ਹਾਂ, ਜਿੱਥੇ ਰਾਤ ਨੂੰ ਗੁਰਦੁਆਰੇ ਦੇ ਵਿੱਚ ਬੱਚੇ ਗਏ। ਮੀਟਿੰਗਸ ਕੋਈ ਕਰਨਾ ਨਹੀਂ ਚਾਹ ਰਿਹਾ। ਸੀਐਮ ਸਾਹਿਬ ਤੋਂ ਪਿਛਲੇ 8 ਮਹੀਨੇ ਤੋਂ ਪੇਰੈਂਟਸ ਜਿਹੜੇ ਨੇ ਟਾਈਮ ਮੰਗ ਰਹੇ ਨੇ, ਉਹ ਟਾਈਮ ਨਹੀਂ ਦੇ ਰਹੇ। ਰੀਸੈਂਟਲੀ ਹੁਣ ਸਵਰਨ ਸਲਾਰੀਆ ਜੀ ਕਿਉਂ ਆਏ ਨੇ ਆਮ ਆਦਮੀ ਪਾਰਟੀ ਚ ਭਾਜਪਾ ਛੱਡ ਕੇ? ਇਸੇ ਲਈ ਕਿ ਜਿਸ ਤਰੀਕੇ ਨਾਲ ਗੁੰਡਾਗਰਦੀ ਨਾਲ ਇਹ ਕਾਲਜ ਚਲਾ ਰਹੇ ਨੇ, ਉਸੇ ਤਰੀਕੇ ਨਾਲ ਅੱਗੇ ਵੀ ਚਲਾ ਸਕਣ, ਤਾਂ ਹੀ ਆਮ ਆਦਮੀ ਪਾਰਟੀ ਚ ਵਾਈਸ ਪ੍ਰਧਾਨ ਬਣੇ ਨੇ। ਹੁਣ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹਨੀ ਆ ਕਿ ਕਿਆ ਤੁਸੀਂ ਐਸੇ ਲੋਕਾਂ ਨੂੰ ਪਨਾਹ ਦਿਓਗੇ ਜਿਹੜੇ ਤੁਹਾਡੇ ਹੀ ਪੰਜਾਬ ਦੇ ਬੱਚਿਆਂ ਨੂੰ ਐਸੇ ਨੀਟ ਕਲੀਅਰ ਕਰਕੇ 95% ਤੋਂ ਜ਼ਿਆਦਾ ਅੱਜ ਬੱਚੇ ਪਾਸ ਕਰਕੇ ਤੱਕ ਪਹੁੰਚੇ ਆ? ਤੁਸੀਂ ਮੀਟਿੰਗ ਨਹੀਂ ਕਰ ਰਹੇ, ਤੁਸੀਂ ਅੱਜ ਉਹਨਾਂ ਦੀ ਸੁਣ ਰਹੇ ਹੋ, ਵੀਸੀ ਨੂੰ ਤੁਸੀਂ ਝਾੜਾਂ ਪਾ ਰਹੇ ਹੋ, ਤੇ ਤੁਸੀਂ ਕਰ ਕੀ ਰਹੇ ਹੋ? ਇਹ ਬੱਚੇ ਬੇਵਕੂਫ ਨੇ? ਔਰ ਜੇ ਅਸੀਂ ਨਾਲ ਆ ਰਹੇ ਹਾਂ, ਜੇ ਕੋਈ ਗੱਲ ਕੋਈ ਸੁਣ ਨਹੀਂ ਰਿਹਾ, 2 ਦਿਨ ਤੱਕ ਇਕੱਲੇ ਧਰਨਾ ਲਾ ਕੇ ਬੈਠੇ ਰਹੇ, ਅੱਜ ਹਾਰ ਕੇ ਅਸੀਂ ਇਹਨਾਂ ਦੇ ਨਾਲ ਆਏ ਆ, ਤੇ ਫਿਰ ਕਿਸੇ ਨਾ ਕਿਸੇ ਨੇ ਸਾਥ ਤਾਂ ਦੇਣਾ ਹੀ ਹੈ। ਸੋ ਇਸੇ ਤਰੀਕੇ ਨਾਲ ਅੱਜ ਮੰਗ ਕਰਨ ਜਾ ਰਹੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਬੱਚਿਆਂ ਦੀ ਇੱਕੋ ਹੀ ਮੰਗ ਹੈ, ਚਾਹੇ ਸਰਕਾਰੀ ਕਾਲਜ ਹੋਵੇ, ਸਰਕਾਰੀ ਕਾਲਜ ਦੀ ਤਾਂ ਡਿਮਾਂਡ ਹੀ ਨਹੀਂ ਕਰਦੇ, ਕਹਿੰਦੇ ਚਾਹੇ ਪ੍ਰਾਈਵੇਟ ਕਾਲਜ 'ਚ ਹੀ ਸਾਨੂੰ ਭੇਜੋ, ਪਰ ਇਸ ਕਾਲਜ ਤੋਂ ਸਾਨੂੰ ਟ੍ਰਾਂਸਫਰ ਕੀਤਾ ਜਾਵੇ, ਜਿੱਥੇ ਤੁਸੀਂ ਮੰਨੋਗੇ ਨਹੀਂ 10 ਤੋਂ ਜ਼ਿਆਦਾ ਇੱਥੇ ਫੈਕਲਟੀ ਨਹੀਂ ਹੈਗੀ। ਔਰ ਅਕੋਰਡਿੰਗ ਟੂ ਦਾ ਜਿਸ ਵੇਲੇ ਨੇ ਲਾਇਸੈਂਸ ਲਿਆ ਸੀਗਾ, ਮੋਰ ਦੈਨ 150 ਤੋਂ ਜ਼ਿਆਦਾ ਇੱਥੇ ਫੈਕਲਟੀ ਹੋਣੀ ਚਾਹੀਦੀ ਹੈ। ਅੱਜ ਜਿਹੜੀ ਫੈਕਲਟੀ ਹੈ, ਗੋਸਟ ਫੈਕਲਟੀ ਹੈ, ਜਿਨ੍ਹਾਂ ਦੀ ਸਿਲੀਕੋਨ ਦੇ ਨਾਲ ਫੇਕ ਬਾਇਓਮੈਟ੍ਰਿਕ, ਸਾਡੇ ਕੋਲ ਪ੍ਰੂਫ ਹੈ। ਔਰ ਇਹਨਾਂ ਦੀ ਇੱਕ ਮੈਡਮ ਹੈ ਸੁਨੈਨਾ ਜੀ, ਜਿਹੜੀ ਕਿ ਖੁਦ ਔਰਤ ਹੋ ਕੇ, ਮੇਰੇ ਕੋਲ ਆਡੀਓ ਹੈ, ਖੁਦ ਔਰਤ ਹੋ ਕੇ ਕੁੜੀਆਂ ਨੂੰ ਗੰਦੀਆਂ ਗਾਲਾਂ ਕੱਢ ਰਹੀ ਹੈ, ਜਿਹੜੇ ਕਿ ਬੰਦੇ ਵੀ ਨਹੀਂ ਕੱਢਦੇ ਗੰਦੀਆਂ ਗਾਲਾਂ।
ਕੁੱਲ ਮਿਲਾ ਕੇ ਦੇਖੀਏ ਤਾਂ ਆਖਰ ਸਾਰਾ ਇਹ ਮਸਲਾ ਹੋਇਆ ਕਦੋਂ ਆ ਸ਼ੁਰੂ, ਕਿੰਨੇ ਟਾਈਮ ਹੋ ਗਿਆ ਇਸ ਚੀਜ਼ ਨੂੰ?
ਸਰ, ਵੈਸੇ ਤੇ ਸਾਨੂੰ 1.5 ਸਾਲ ਹੋ ਗਿਆ ਆਪਣੀ ਆਪਣੀ ਮੰਗਾਂ ਰੱਖਦੇ ਹੋਏ। ਪਹਿਲਾਂ ਆਪਾਂ ਕੋਸ਼ਿਸ਼ ਕੀਤੀ ਕਾਲਜ ਸਾਨੂੰ ਫੈਸਿਲਿਟੀ ਦੇਵੇ, ਆਪਾਂ ਨੂੰ ਟਾਈਮ ਦਿੱਤਾ ਕਿ ਉਹ ਸਾਡੀਆਂ ਗੱਲ ਸਮਝੇ, ਸਾਨੂੰ ਫੈਸਿਲਿਟੀ ਦੇਵੇ ਤਾਂ ਕਿ ਸਾਡੀ ਐਜੂਕੇਸ਼ਨ, ਸਾਡੀ ਬੇਸਿਕ ਫੈਸਿਲਿਟੀਆਂ ਪੂਰੀਆਂ ਹੋ ਸਕਣ। ਸਾਡੀ ਮੰਗ ਬਿਲਕੁਲ ਬਹੁਤ ਸਿੰਪਲ ਹੈ, ਸਾਨੂੰ ਐਜੂਕੇਸ਼ਨ ਦਿੱਤੀ ਜਾਵੇ, ਸਾਡੇ ਕੋਲ ਪੇਸ਼ੈਂਟ ਹੋਣ, ਸਾਡੇ ਕੋਲ ਡਾਕਟਰਸ ਹੋਣ, ਸਾਨੂੰ ਇੱਕ ਜਿਹੜਾ ਕੰਪੀਟੈਂਟ ਸਾਨੂੰ ਡਾਕਟਰ ਬਣਾਉਣ ਜੋ ਆਪਾਂ ਸੁਸਾਇਟੀ ਦੀ ਹੈਲਪ ਕਰ ਸਕੀਏ। ਆਪਾਂ ਜੋ ਕੰਮ ਕਰਨਾ ਸੁਸਾਇਟੀ ਦੀ ਵੈਲਫੇਅਰ ਵਾਸਤੇ ਕਰਨਾ ਹੈ।
ਪਰ ਉੱਥੇ ਜੇ ਦੇਖੀਏ, ਤੁਸੀਂ ਕੀ ਕਹਿੰਦੇ ਹੋ ਵੀ ਨਾ ਸਟਾਫ ਹੈ, ਨਾ ਇਕਵਿਪਮੈਂਟਸ ਹੈ, ਕੁਝ ਵੀ ਨਹੀਂ ਹੈਗਾ?
ਸਰ, ਉੱਥੇ ਬਹੁਤ ਜ਼ਿਆਦਾ ਘੱਟ ਸਟਾਫ ਹੈ, ਜਿੰਨਾ ਸਰ 96.7% ਬਾਬਾ ਫਰੀਦ ਤੇ ਐਨਐਮਸੀ ਨੇ ਇਹਨਾਂ ਨੂੰ ਡੈਫੀਸ਼ੀਐਂਟ ਘੋਸ਼ਿਤ ਕੀਤਾ ਹੈ ਕਿ ਇਹਨਾਂ ਕੋਲ ਸਟਾਫ ਹੈਗਾ ਹੀ ਨਹੀਂ।
ਦੂਰ ਦੀ ਗੱਲ, ਜਦ ਐਨਐਮਸੀ ਇਨਸਪੈਕਸ਼ਨ ਕਰਨ ਆਂਦੀ ਹੈ, 500 ਰੁਪਏ ਦੇ ਵਿੱਚ ਇਹ ਝੂਠੇ ਡਾਕਟਰ, ਝੂਠੇ ਪੇਸ਼ੈਂਟ ਲੈ ਕੇ ਆਂਦੇ ਹੈ। ਜਦ ਆਪਾਂ ਰਿਪੋਰਟ ਕੀਤਾ, ਸਾਨੂੰ ਡਰਾਇਆ ਤੇ ਧਮਕਾਇਆ ਗਿਆ ਕਿ ਤੁਹਾਨੂੰ ਫੇਲ ਕਰਾਂਗੇ, ਤੁਹਾਡੀ ਸਪਲੀਆਂ ਲਾਵਾਂਗੇ, ਤੁਹਾਨੂੰ ਡਿਟੇਨ ਕਰਾਂਗੇ। ਸਰ, ਸਾਨੂੰ ਇੰਨਾ ਬਲੈਕਮੇਲ ਕਰਦੇ, ਆਪਾਂ ਡਰਦੇ ਹਾਂ। ਪਰ ਇਹ ਸਾਰੀ ਕੁਝ ਦਿਨਾਂ ਪਹਿਲਾਂ ਥਰਸਡੇ ਹੋਗਾ ਪਿਛਲੇ ਹਫਤੇ ਦਾ, ਆਪਾਂ ਟੀ ਪੁਆਇੰਟ ਤੇ ਇਕੱਠੇ ਹੋਏ ਸੀ ਕਿਉਂਕਿ ਸਾਡੇ ਹੋਸਟਲ ਦੇ ਵਿੱਚ ਲਾਈਟ ਨਹੀਂ ਸੀ ਆ ਰਹੀ। ਆਪਾਂ 20,000 ਰੁਪਇਆ ਮਹੀਨੇ ਦਾ ਭਰ ਰਹੇ ਹਾਂ, ਸਾਡੇ ਕਮਰੇ 'ਚ ਬੱਤੀ ਨਹੀਂ ਆ ਰਹੀ। ਆਪਾਂ ਉਹ ਪ੍ਰੋਟੈਸਟ ਕਰਨ ਵਾਸਤੇ ਖਲੋਤੇ, ਸਾਡਾ ਚੇਅਰਮੈਨ ਸਾਡੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦਾ ਹੈ।
ਪਰ ਇਹਦੇ 'ਚ ਜੇ ਦੇਖੀਏ, ਜਿਵੇਂ ਜੇ ਤੁਸੀਂ ਆ ਜਾਓਗੇ, ਜਿਵੇਂ ਹੁਣ ਇਹਦੇ 'ਚ ਜੇ ਦੇਖੀਏ ਤਾਂ ਜਦੋਂ ਤੁਸੀਂ ਇਹ ਸਾਰੀ ਗੱਲਬਾਤ ਸ਼ੁਰੂ ਕਰੀ ਹੈ, ਜਦੋਂ ਉੱਥੇ ਫੈਸਿਲਿਟੀ ਹੈ ਨਹੀਂ ਤਾਂ ਫਿਰ ਆਖਰਕਾਰ ਉਹ ਰੋਕ ਕੇ ਕਿਉਂ ਰੱਖਣਾ ਚਾਹੁੰਦੇ ਨੇ? ਉਹ ਕੀ ਕਹਿੰਦੇ ਨੇ ਵੀ ਤੁਹਾਨੂੰ ਡਾਕਟਰ ਉਰੀ ਬਣਾਉਣਾ ਫਿਰ ਇਹ ਜਿਹੇ ਸਿਸਟਮ?
सर, एक तो फीसिस का उनको लालच है कि हमारी जेबें भरती रहें, जो हम फीसिस भर रहे हैं उससे। मेन तो यही है। बाकी उनकी ईगो क्लैश हो रही है कि ऐसे कैसे हमारे अगेंस्ट जाएंगे, हमारे कॉलेज में ही पढ़ेंगे, यही सब है सर। और साथ में हमारे कॉलेज में कोई ओपीडी नहीं है, कोई पेशेंट नहीं है, हम क्या प्रैक्टिस करेंगे?
ਆਉਂਦੇ ਨਹੀਂ ਉੱਥੇ ਕੋਈ ਵੀ ਪੇਸ਼ੈਂਟ ਵਗੈਰਾ ਆਉਂਦੇ ਨਹੀਂ ਹੈਗੇ? ਨਹੀਂ, ਆਮ ਤੌਰ ਤੇ ਤਾਂ ਦੇਖਿਆ ਜਾਵੇ ਨਹੀਂ ਬਹੁਤ।
सर, उनको 500 रुपीज़ देकर भेजा जाता है, वो बिल्कुल ठीक लोग हैं। और उनको कहा जाता है कि आपने एज अ पेशेंट, जब भी इंस्पेक्शन होती है उनको एज अ पेशेंट भेजा जाता है कि आपने एक्टिंग करनी है एज अ पेशेंट। वो पेशेंट्स नहीं है, हमारे पास कोई ओपीडी नहीं है।
ਪਰ ਹੁਣ ਇਹਦੇ 'ਚ ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਕਹਿੰਦੇ ਵੀ ਤੁਹਾਡੇ ਕਾਲਜ ਸ਼ਿਫਟ ਕੀਤਾ ਜਾਵੇ।
ਸਾਡੀ ਡਿਮਾਂਡ ਬਹੁਤ ਸਿੰਪਲ ਹੈ। ਹਾਈ ਕੋਰਟ 'ਚ ਕੇਸ ਲੱਗਾ ਹੋਇਆ ਹੈ। ਹਾਈ ਕੋਰਟ ਨੇ, ਸਿੰਗਲ ਬੈਂਚ ਨੇ ਸਾਨੂੰ ਡਿਸੀਜਨ ਦੇਤਾ ਸੀ ਕਿ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ, ਠੀਕ ਹੈ। ਪਰ ਇਹਨੇ ਆਪਣਾ ਡਬਲ ਬੈਂਚ ਪਤਾ ਨਹੀਂ ਕਿਸ ਤਰੀਕੇ ਸਟੇ ਲੈ ਲਿਆ। ਸਾਡੀ ਹਲੇ ਸ਼ਿਫਟਿੰਗ ਤੇ ਸਟੇ ਲੱਗਾ ਹੋਇਆ। ਸਾਡੀ ਸਰਕਾਰ ਵੱਲੋਂ, ਐਨਐਮਸੀ ਵੱਲੋਂ, ਬਾਬਾ ਫਰੀਦ ਵੱਲੋਂ, ਸਾਰਿਆਂ ਤੋਂ ਇੱਕ ਹੀ ਗੁਜ਼ਾਰਿਸ਼ ਹੈ, ਸਾਨੂੰ ਟੈਂਪਰੇਰੀ ਸ਼ਿਫਟ ਕੀਤਾ ਜਾਵੇ, ਕਿਉਂਕਿ ਆਪਾਂ ਕੰਧਾਂ ਟੱਪ ਕੇ, ਆਪਣੇ ਚੇਅਰਮੈਨ ਤੋਂ ਚੱਪਲਾਂ ਖਾ ਕੇ, ਡੰਡੇ ਖਾ ਕੇ, ਗਾਲਾਂ ਸੁਣ ਕੇ ਆਏ ਆ। ਆਪਾਂ ਉੱਥੇ ਵਾਪਸ ਨਹੀਂ ਜਾ ਸਕਦੇ। ਸਾਨੂੰ ਟੈਂਪਰੇਰੀ ਸ਼ਿਫਟ ਕਰੋ, ਸਾਨੂੰ ਐਜੂਕੇਸ਼ਨ ਦਿਓ। We want to be a competent doctor of the society.
Total ਕਿੰਨਾ ਕੁ ਬੱਚਾ ਹੈ, ਕਿੰਨਾ ਟੋਟਲ ਕਿੰਨਾ ਸਟੂਡੈਂਟ ਹੈ ਉੱਥੇ?
ਹਾਂਜੀ। ਸਰ, ਆਪਾਂ 248 ਸਟੂਡੈਂਟਸ ਹੈਗੇ ਆ ਸਰ, 258 ਸਟੂਡੈਂਟਸ ਹੈਗੇ ਆ।
ਚਲੋ ਖੈਰ ਦੇਖਿਆ ਜਾਵੇ ਜਿਵੇਂ ਤੁਸੀਂ ਦੇਖੋ ਕਿ ਆਖਰ
ਪਿਛਲੇ ਸਾਲ ਕੁੜੀਆਂ ਨੂੰ ਵੀ ਤੰਗ ਕੀਤਾ ਸੀਗਾ 2 ਸਾਲ, 2 ਦਿਨ ਪੂਰੇ ਪੇਪਰਾਂ ਤੋਂ ਪਹਿਲੇ ਤੰਗ ਕੀਤਾ ਗਿਆ ਸੀ।
ਚਲੋ ਖੈਰ ਤੁਸੀਂ ਦੇਖੋ ਕਿ ਆਖਰ ਜਿਹੜੇ ਇਹਨਾਂ ਦੇ ਪੇਰੈਂਟਸ ਵੀ ਨਾਲ ਖੜੇ ਨੇ ਤੇ ਨਾਲ ਵੱਡਾ ਹੰਗਾਮਾ ਇਸ ਕਰਕੇ ਕਰਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਕਿ ਜਦੋਂ ਡਾਕਟਰ ਬਣਨਾ MBBS ਦੇ ਸਟੂਡੈਂਟ ਹੁਣ ਹੁੰਦਾ, ਇੱਕ ਤਾਂ ਇਹ ਹੈ ਵੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਜਦੋਂ ਸਟ੍ਰਾਈਕਾਂ ਹੁੰਦੀਆਂ ਨੇ ਜਾਂ ਪ੍ਰੋਟੈਸਟ ਹੁੰਦੇ ਨੇ ਕਿ ਉਹ ਉੱਥੇ ਕੋਈ ਦੇ ਫੀਸ ਹਾਈਕ ਨੂੰ ਲੈ ਕੇ ਜਾਂ ਅਲੱਗ-ਅਲੱਗ ਮਸਲੇ, ਪਰ ਉਰੇ ਗੱਲ ਇਹ ਹੈ, ਕਹਿੰਦੇ ਵੀ ਜਿਹੜੇ ਕਾਲਜ 'ਚ ਅਸੀਂ ਪੜ੍ਹ ਰਹੇ ਹਾਂ ਇਹਦੀ ਆਖਰਕਾਰ ਸਾਨੂੰ ਇੱਥੋਂ ਸ਼ਿਫਟ ਕੀਤਾ ਜਾਵੇ। ਹੁਣ ਤਸਵੀਰਾਂ ਤੋਂ ਤੁਹਾਨੂੰ ਦਿਖਾ ਦਈਏ ਸੈਕਟਰ 4 ਦੀਆਂ ਨੇ, MLA hostel ਦੀਆਂ ਨੇ। MLA hostel 'ਚ ਪਹਿਲਾਂ ਪ੍ਰੋਟੈਸਟ ਕਰ ਰਹੇ ਨੇ, ਇਸ ਤੋਂ ਬਾਅਦ ਕਹਿੰਦੇ ਕਿ ਅਸੀਂ CM ਪੰਜਾਬ ਨੂੰ ਵੀ ਇਹੀ ਕਿਤੇ ਨਾ ਕਿਤੇ ਬੇਨਤੀ ਕਰਨ ਜਾਣਾ ਹੈ ਕਿ ਸਾਨੂੰ ਉੱਥੋਂ ਕਾਲਜ ਤੋਂ ਸ਼ਿਫਟ ਕੀਤਾ ਜਾਵੇ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਕਈ ਤਰ੍ਹਾਂ ਦੇ ਆਰੋਪ ਇਹਨਾਂ ਦੇ ਨਾਜ਼ੁਕ ਤੇ ਕਹੀਏ ਕਿ ਨਾਜ਼ੁਕ ਆਰੋਪ ਨੇ, ਜਿਹਦੇ ਵਿੱਚ ਇਹ ਕਹਿੰਦੇ ਨੇ ਕਿ ਸਾਡੇ ਨਾਲ ਜਿਹੜਾ ਮਾੜਾ ਵਿਹਾਰ ਹੈ ਉਹ ਕੀਤਾ ਜਾਂਦਾ ਹੈਗਾ। ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖੀਏ ਤਾਂ ਹੁਣ ਵੱਡੇ ਤੌਰ ਤੇ ਮਸਲਾ ਇਹ ਖੜਾ ਹੁੰਦਾ ਕਿ MBBS ਦੇ ਸਟੂਡੈਂਟ ਆਖਰ ਇਨਸਾਫ ਮੰਗਦੇ ਨਜ਼ਰ ਆਉਂਦੇ ਨੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.